ਥੋੜੇ ਦਿਨ ਪਹਿਲਾਂ ਜਿਹੜੀ ਆ ਬਾਜਵਾ ਸਾਹਿਬ ਦੇ ਸੰਬੰਧਿਤ ਗੱਲ ਕਰ ਰਹੇ ਮੁੱਖ ਮੰਤਰੀ ਸਾਹਿਬ ਵੀ ਬਾਜਵਾ ਸਾਹਿਬ ਨੇ ਜਿਹੜੀ ਇਨਪੁਟ ਦਿੱਤੀ ਹੈ ਵੀ ਇੰਨੇ ਬੰਬ ਆ ਗਏ, ਇਹਨਾਂ ਚੋਂ ਇੰਨੇ ਚੱਲ ਗਏ ਆ, ਇੰਨੇ ਰਹਿੰਦੇ ਆ। ਤੇ ਮੈਂ ਇੱਕ ਗੱਲ ਮੁੱਖ ਮੰਤਰੀ ਸਾਹਿਬ ਤੁਹਾਨੂੰ ਕਹਿਣੀ ਚਾਹਣਾ ਝਾੜੂ ਵਾਲਿਓ ਵੀ ਇੱਕ ਗੱਲ ਮੈਨੂੰ ਤੁਸੀਂ ਦੱਸੋ ਵੀ ਮੈਂ ਤਾਂ ਉਹ DHO ਆ ਜਿਹਨੇ ਸਡੋਨੀਮਸ ਤੇ ਅਨੋਨਿਮਸ ਬਹੁਤ ਸਾਰੀਆਂ ਕੰਪਲੇਂਟਸ ਫੇਸ ਕੀਤੀਆਂ, ਇਨਕੁਆਇਰੀਆਂ ਫੇਸ ਕੀਤੀਆਂ। ਮੈਂ ਤਾਂ ਉਹਨਾਂ ਪੜਤਾਲਾਂ 'ਚ ਹੀ ਉਲਝਿਆ ਰਿਹਾ ਤੇ ਪਵਾਈ ਜਾਂਦੇ ਸੀ ਲੋਕ ਮੈਨੂੰ ਪਰੇਸ਼ਾਨ ਕਰਨ ਵਾਸਤੇ। ਤੇ ਹਾਲਾਂਕਿ ਇਹ ਡਾਕੂਮੈਂਟ ਹੈਗਾ, ਇਹ ਸਰਕਾਰ ਵੱਲੋਂ ਪੱਤਰ ਜਾਰੀ ਹੋਏ, ਆਰਡਰ ਜਾਰੀ ਹੋਏ ਆ ਤੇ ਅਨੋਨਿਮਸ ਜਾਂ ਛਡੋਨੀਮਸ ਕੋਈ ਵੀ ਕੰਪਲੇਂਟਸ ਆ ਉੱਤੇ ਕੋਈ ਕਾਰਵਾਈ ਨਹੀਂ ਹੋਣੀ ਚਾਹੀਦੀ, ਉਹ ਡਸਟਬਿਨ 'ਚ ਸੁੱਟਣੀਆਂ ਚਾਹੀਦੀਆਂ। ਬਟ ਉਹਦੇ ਬਾਵਜੂਦ ਵੀ ਇਨਕੁਆਇਰੀਆਂ ਹੁੰਦੀਆਂ। ਜਦੋਂ ਇਹ ਇਨਕੁਆਇਰੀਆਂ ਹੁੰਦੀਆਂ ਰਹੀਆਂ ਤਾਂ ਅਸੀਂ ਜਦੋਂ ਆਫੀਸਰ ਨੂੰ ਪੁੱਛਦੇ, ਉਹ ਕਹਿੰਦੇ ਕਈ ਵਾਰੀ ਸੀਰੀਅਸ ਵੀ ਕੋਈ ਇਨਫੋਰਮੇਸ਼ਨ ਹੋ ਸਕਦੀ ਤੇ ਬੰਦਾ ਹੋ ਸਕਦਾ ਆਪਣਾ ਨੇਮ ਨਹੀਂ ਦੱਸਣਾ ਚਾਹੁੰਦਾ, ਇਸ ਕਰਕੇ ਉਹਦੀ ਇਨਕੁਆਇਰੀ ਉਹਨੂੰ ਲਾਈਟਲੀ ਨਹੀਂ ਲਿਆ ਜਾਣਾ ਚਾਹੀਦਾ। ਤੇ ਜੇ ਇਹਨੂੰ ਇਦਾਂ ਮੰਨ ਕੇ ਚੱਲੀਏ, ਦੋਹਰੇ ਮਾਪਦੰਡ ਨਹੀਂ ਹੋਣੇ ਚਾਹੀਦੇ ਕਿਸੇ ਵੀ ਕੰਮ ਦੇ। ਤੇ ਜੇ ਬਾਜਵਾ ਸਾਹਿਬ ਨੇ ਤੁਹਾਨੂੰ ਕੋਈ ਇਨਪੁਟ ਦੇ ਵੀ ਦਿੱਤੀ ਜਾਂ ਕਹੇ ਤੇ ਬੇਸਡ ਦਿੱਤੀ ਹੈ, ਤਾਂ ਇਹਦਾ ਮਤਲਬ ਇਹ ਥੋੜਾ ਉੱਤੇ FIR ਕਰ ਦੋ। ਔਰ ਵੈਸੇ ਵੀ ਮੈਂ ਦੇਖਿਆ ਵੀ ਇਹ ਜਿਹੜਾ ਤਾਨਾਸ਼ਾਹੀ ਰਵੱਈਆ ਆ, ਇਹ ਤਾਂ ਕਿਸਾਨਾਂ ਦੇ ਪ੍ਰਤੀ ਵੀ ਦੇਖਿਆ ਗਿਆ। ਕੋਈ ਮੁਲਾਜ਼ਮ ਗਏ ਸਟ੍ਰਾਈਕ ਤੇ ਉਹਨਾਂ ਦੇ ਵੀ ਐਸਮਾ ਲਾਉਣ ਦੀਆਂ ਗੱਲਾਂ ਚੱਲੀਆਂ ਜੋ ਵੀ ਹੋਈਆਂ, ਤੇ ਚਾਹੇ ਉਹ ਤਹਿਸੀਲਦਾਰਾਂ ਦਾ ਮੈਟਰ ਸੀ, ਤੇ ਕਿਸੇ ਵੀ ਸੰਬੰਧ 'ਚ ਤੁਹਾਡਾ ਰਵੱਈਆ ਸਦਾ ਤਾਨਾਸ਼ਾਹੀ ਰਿਹਾ ਵੀ ਜਿਹੜਾ ਉਹਦੀਆਂ ਬੰਦਾ ਜੇ ਬੋਲਦਾ ਤੁਹਾਡੇ ਅਗੇਂਸਟ, ਯਾਨੀ ਸੱਚ ਬੋਲਦਾ, ਅਗੇਂਸਟ ਦੀ ਗੱਲ ਨਾ ਕਰੀਏ, ਤੇ ਤੁਸੀਂ ਤਾਂ ਉਹਦੀਆਂ ਭੈਣਾਂ ਤੇ ਵੀ FIR ਕਰ ਦਿੱਤੀਆਂ। ਮੈਂ ਇਹ ਕਹਿਣਾ ਚਾਹੁੰਦਾ ਵੀ ਇਹ ਡੈਮੋਕ੍ਰੇਸੀ ਨਹੀਂ ਹੈਗੀ, ਇਹ ਲੋਕਤੰਤਰ ਨਹੀਂ ਹੈਗਾ ਫਿਰ ਇਸ ਦੇਸ਼ ਵਿੱਚ। ਤੇ ਪੰਜਾਬ ਤਾਂ ਖਾਸ ਕਰਕੇ ਵੈਸੇ ਜੇ ਲਾਅ ਐਂਡ ਆਰਡਰ ਦੀ ਗੱਲ ਕਰੋ, ਜੇ ਸਬ ਇੰਸਪੈਕਟਰ ਦਾ ਸਰਵਿਸ ਰਿਵਾਲਵਰ ਕੱਢ ਕੇ ਉਹਨੂੰ ਹੀ ਗੋਲੀ ਮਾਰ ਦਿੱਤੀ ਜਾਂਦੀ ਹੈ, ਇਹ ਤੋਂ ਵੱਡਾ ਲਾਅ ਐਂਡ ਆਰਡਰ the violation ਹੋਰ ਕੀ ਹੋ ਸਕਦੀ ਹੈ? ਇਥੋਂ ਕੀ ਮਤਲਬ ਇਹਨੂੰ ਜੇ ਕੋਈ ਉਹ ਕਹਿ ਰਹੇ ਆ, ਮੋਰਓਵਰ ਉਹ ਇੱਕ ਆਮ ਚੇਅਰ ਤੇ ਨਹੀਂ ਬੈਠੇ ਹੋਏ ਪ੍ਰਤਾਪ ਸਿੰਘ ਬਾਜਵਾ, ਉਹ ਤਾਂ LOP ਵੀ ਆ, ਲੀਡਰ ਆਫ ਆਪੋਜੀਸ਼ਨ ਹੈ, ਤੇ ਉਹ ਕਨਸਟੀਟਿਊਸ਼ਨਲ ਪੋਸਟ ਹੈ, ਸੰਵਿਧਾਨਕ ਚੇਅਰ ਹੈ ਇੱਕ। ਤੇ ਜੇ ਉੱਥੇ ਬੈਠਾ ਕੋਈ ਇਨਪੁਟ ਦਿੰਦਾ ਵੀ ਹੈ ਸਰਕਾਰ ਨੂੰ, ਕੋਈ ਇਨਫੋਰਮੇਸ਼ਨ ਦਿੰਦਾ ਆ, ਤੇ ਉਹਦੇ ਅਗੇਂਸਟ FIR ਕਰ ਦੇਣੀ, ਇਹੋ ਜਿਹਾ ਰਵੱਈਆ ਤਾਂ ਮੇਰਾ ਖਿਆਲ ਆ ਕਦੀ ਨਹੀਂ ਹੋਇਆ। ਜੇ ਇਹੋ ਜਿਹੀ ਜਾਣਕਾਰੀ ਮੇਰਾ ਖਿਆਲ ਆ ਲੈ ਲੈਣੀ ਚਾਹੀਦੀ ਹੈ ਪੰਜਾਬ ਤੋਂ ਵੀ, ਜਾਂ ਪੰਜਾਬ ਤੋਂ ਬਾਹਰੋਂ ਵੀ ਲੈ ਲੈਣੀ ਚਾਹੀਦੀ ਹੈ, ਜਾਂ ਕਿਤੇ ਹੋਰ ਵੀ ਲੈ ਲੈਣੀ ਚਾਹੀਦੀ ਵੀ ਇਦਾਂ ਕਦੀ ਹੋਇਆ, ਇਦਾਂ ਦਾ ਰਵੱਈਆ ਕਦੀ ਹੁੰਦਾ? ਸੋ ਮੈਂ ਇਹ ਕਹਿਣਾ ਵੀ ਇਹ ਬਹੁਤ ਸ਼ੇਮਫੁਲ ਹੈ। ਤੇ ਜਦੋਂ ਆਪਾਂ ਸੱਤਾ 'ਚ ਹੁੰਨੇ ਆ ਤੇ ਆਪਾਂ ਜਿਨ੍ਹਾਂ ਚੀਜ਼ਾਂ ਨੂੰ ਕੰਡੈਮ ਕਰਦੇ ਆ, ਜਿਨ੍ਹਾਂ ਚੀਜ਼ਾਂ ਦੀ ਆਲੋਚਨਾ ਕਰਦੇ ਆ, ਉਹ ਫਿਰ ਸਾਡੇ 'ਚ ਉਹ ਤੋਂ ਕਈ ਗੁਣਾ ਜ਼ਿਆਦਾ ਨਜ਼ਰ ਆਉਂਦੀਆਂ। ਇਹ ਗੱਲਾਂ ਖਰੀਆਂ ਨਹੀਂ ਹੈਗੀਆਂ। ਮੈਂ ਕਹਿੰਦਾ ਤੁਸੀਂ ਇੰਨੇ ਕੁ ਜਿਹੜੇ ਪਲੇਟਫਾਰਮ ਤੋਂ ਇੰਨੇ ਕੁ ਮੁਹਾਜ਼ ਖੋਲ ਦਿੱਤੇ ਆ, ਇੰਨੇ ਕੁ ਫਰੰਟ ਖੋਲ ਦਿੱਤੇ ਆ, ਤੇ ਕੀ ਤੁਸੀਂ ਫੇਸ ਕਰ ਪਾਓਗੇ ਇਹਨਾਂ ਚੀਜ਼ਾਂ ਨੂੰ? ਮਤਲਬ ਮੈਂ ਸੋਚਦਾ ਯਾਰ ਹਰ ਬੰਦਾ ਹੀ ਗਲਤ ਵਾ ਇੱਥੇ, ਤੁਸੀਂ ਠੀਕ ਆ ਇਕੱਲੇ? ਤੇ ਮੈਂ ਕਹਿੰਦਾ ਥੋੜਾ ਥੋੜਾ ਇੰਟਰੋਸਪੈਕਟ ਕਰੋ, ਆਪਣੇ ਆਪ ਨੂੰ ਆਤਮ ਮੰਥਨ ਕਰੋ, ਵਿਚਾਰੋ, ਕਿਉਂਕਿ ਸਾਰੀ ਗੁਰਬਾਣੀ ਵੀ ਇਸੇ ਚੀਜ਼ ਤੇ ਭਰੀ ਪਈ, ਜੇ ਫਰੀਦਾ ਜੇ ਤੂੰ ਅਕਲ ਲਤੀਫ ਕਾਲੇ ਲਿਖ ਨਾ ਲੇਖ, ਆਪਨੜੇ ਗਿਰੀਵਾਨ ਮਹਿ ਸਿਰ ਨੀਵਾ ਕਰ ਦੇਖ, ਜਬ ਕਭੀ ਕਿਸੀ ਕਾ ਤਬਸਰਾ ਕੀਜੀਏ, ਆਇਨਾ ਸਾਹਮਣੇ ਰੱਖ ਲਿਆ ਕੀਜੀਏ। ਕਦੀ ਕਦੀ ਥੋੜਾ ਥੋੜਾ ਆਪਣੇ ਬਾਰੇ ਵੀ ਮੰਥਨ ਕਰ ਲਿਆ ਕਰੋ ਕਿ ਤੁਸੀਂ ਕਿੰਨੇ ਕੁ ਠੀਕ ਹੋ। ਤੇ ਵੈਸੇ ਤਾਂ ਝਾੜੂ ਦਾ ਵੈਸੇ ਖਲਾਰਾ ਪੈਣ ਵਾਲਾ ਹੈ, ਆਪਾਂ ਨੂੰ ਪਤਾ ਆ ਕਿ ਪੈ ਜਾਣਾ ਛੇਤੀ, ਪਰ ਐਦਾਂ ਨਾ ਜਾਓ ਵੀ ਇਦਾਂ ਕਰਕੇ ਵੀ ਤੁਸੀਂ ਸਾਰਾ ਕੋਈ ਮੈਂ ਕਹਿੰਦਾ ਜਿਨ੍ਹਾਂ ਰਾਹਾਂ ਤੇ ਤੁਰਨਾ, ਜਿਹੜੇ ਪੰਜਾਬ ਦੀਆਂ ਗਲੀਆਂ 'ਚ ਤੁਰਨਾ, ਇੰਨੇ ਕੰਡੇ ਨਾ ਵਿਛਾਓ ਤੁਹਾਡੇ ਆਪਣੇ ਪੈਰਾਂ 'ਚ ਲੱਗਣ। ਇੰਨੀ ਗੱਲ ਜ਼ਰੂਰ ਮੈਂ ਕਰਦਾ। ਸ਼ੁਕਰੀਆ, thank you.